ਆਹ ਸ਼ਰਟ ਤੁਸੀਂ ਸੋਚਦੇ ਹੋਵੋਗੇ 1000 ਦੀ ਇੱਕ ਹੋਊਗੀ, ਪਰ ਇੱਕ ਨਹੀਂ, 1000 ਦੀਆਂ ਤਿੰਨ ਕਰਤੀਆਂ। ਤੇ ਇਸ ਤੋਂ ਇਲਾਵਾ ਆ ਗਈਆਂ ਲੋਅਰਾਂ। ਇਹ ਲੋਅਰ ਇੱਕ 400-500 ਦੀ ਆਉਂਦੀ ਹੈਗੀ, ਪਰ ਤੁਹਾਨੂੰ ਇੱਥੇ 1000 ਦੀਆਂ ਚਾਰ। ਫਿਰ ਆ ਗਈਆਂ ਜੀਨ ਦੀਆਂ ਪੈਂਟਾਂ। ਇੱਕ ਜੀਨ ਦੀ ਪੈਂਟ ਲਓਗੇ 1500 ਦੀ ਮਿਲਦੀ ਹੋਊ ਬਾਜ਼ਾਰ ਚੋਂ, ਪਰ ਇੱਥੇ 1300 ਦੀਆਂ ਦੋ ਕਰਤੀਆਂ। ਜਿਹੜਾ 3000 ਦੀ ਸ਼ਾਪਿੰਗ ਕਰਨ ਆਊ ਵੀਡੀਓ ਸ਼ੇਅਰ ਕਰਕੇ, ਉਹਦੇ ਲਈ ਆ ਕਰਤੀਆਂ ਘੜੀਆਂ ਗਿਫਟ। ਜਿਹੜਾ ਮੂਸੇ ਵਾਲੇ ਬਾਈ ਦੇ ਬੈਗ ਪਾਇਆ ਹੁੰਦਾ, ਆ ਵੀ ਮਿਲ ਜੂਗਾ। ਬਾਕੀ ਇਸ ਤਰ੍ਹਾਂ ਹੋਰ ਪ੍ਰੀਮੀਅਮ ਸ਼ਰਟਾਂ ਬਹੁਤ ਸੋਹਣੀਆਂ ਸੋਹਣੀਆਂ, ਬਹੁਤ ਘੱਟ ਰੇਂਜ ਤੇ ਮਿਲਣਗੀਆਂ। ਕੱਪੜਾ ਵੇਖੋ ਕਿੰਨਾ ਵਧੀਆ ਹੈਗਾ। ਜੀਨ ਦੀਆਂ ਪੈਂਟਾਂ 750 ਤੋਂ ਲੈ ਕੇ ਮੰਨ ਲਓ ਵੀ 2-3000 ਰੁਪਏ ਤੱਕ ਪਈਆਂ ਨੇ, ਪੂਰੀਆਂ ਵਧੀਆ ਵਧੀਆ। ਬਸ ਇੱਥੇ ਵੀ ਨਹੀਂ ਹੋਈ, ਹੁਣ ਆ ਗਏ ਕੱਪੜੇ ਭੈਣਾਂ ਵਾਸਤੇ। ਭੈਣਾਂ ਵਾਸਤੇ ਲੋਅਰਾਂ ਆ ਗਈਆਂ, ਆਹ ਸ਼ਰਟਾਂ ਉਹੀ 1000 ਦੀਆਂ ਤਿੰਨ ਹੋ ਗਈਆਂ ਜੀ, ਤੇ ਜੀਨ ਦੀਆਂ ਪੈਂਟਾਂ ਭੈਣਾਂ ਵਾਸਤੇ ਹੋ ਗਈਆਂ 1300 ਦੀਆਂ ਦੋ। ਤੇ ਹੁਣ ਦੁਕਾਨ ਕਿੱਥੇ ਆ ਤੁਸੀਂ ਪੁੱਛੋਗੇ? ਦੁਕਾਨ ਹੈਗੀ ਤਪਾ ਮੰਡੀ ਦੇ ਦਿਲ ਦੇ ਅੰਦਰ। ਕਿਹੜੀ ਮਾਰਕੀਟ ਆ ਬਈ?
ਨਿਊ ਮਾਰਕੀਟ, ਗਲੀ ਨੰਬਰ 9, ਅਲਫਾ ਕਲੈਕਸ਼ਨ ਜੀ।
ਤੇ ਸਕਰੀਨਸ਼ਾਟ ਵੀ ਪਾਇਆ ਪੇਜ ਦਾ। ਹੋਰ ਨਵੇਂ ਨਵੇਂ ਕੱਪੜੇ ਵੇਖਣ ਲਈ ਬਾਈ ਉਹਨਾਂ ਦੇ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਜੀ। ਕਿਸੇ ਨੇ ਆਨਲਾਈਨ ਮੰਗਵਾਉਣੇ ਹੋਣ, ਭੇਜ ਦੋਗੇ?
ਹਾਂਜੀ ਹਾਂ।
ਤੇ ਵੀਡੀਓ ਸ਼ੇਅਰ ਕਰਕੇ ਆਪਣੇ ਜਿਹੜੇ ਖਾਸ ਦੋਸਤ ਨੇ, ਜਮਾ ਖਾਸ ਜਿਵੇਂ ਮੇਰਾ ਲਾਲਾ ਹੈਗਾ, ਐ ਉਹਨਾਂ ਨੂੰ ਸੈਂਡ ਕਰ ਦਿਓ ਜੀ।
ਜੱਟ ਜ਼ਿਮੀਦਾਰ ਭਰਾ ਨੇ ਭਰਾਵਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ। ਦੀਵਾਲੀ ਲਾਤੇ ਵੱਡੀ ਆਫਰ ਸਰਪੰਚ।
ਗੁਰਪੁਰਬ ਤੱਕ ਲਾਤੀ ਜੀ ਆਫਰ।
ਚੱਲ ਫਿਰ ਤੇ ਕਰਤੀ ਕਰਤੀ ਫਿਰ, ਠੀਕ ਆ।
ਠੀਕ ਆ ਜੀ।